ਮਾਨਸਿਕ ਰੋਗੀ ਲਗਾਤਾਰ ਵੱਧ ਰਹੇ ਨੇ, ਆਖਿਰਕਾਰ ਇਹਦੇ ਪਿੱਛੇ ਕਾਰਨ ਕੀ ਹੈ? ਕਿ ਤਣਾਅ ਵੱਧਦਾ ਜਾ ਰਿਹਾ ਹੈ, ਭੱਜ ਦੌੜ ਦੀ ਜ਼ਿੰਦਗੀ ਤੇ ਲਾਲਸਾ ਭਰੀ ਜ਼ਿੰਦਗੀ, ਇਹ ਕਈ ਬਿਮਾਰੀਆਂ ਦੀ ਜਿਹੜੀ ਹੈ ਕਿ ਬੁਲਾਵਾ ਦੇ ਰਹੀ ਹੈ। ਬਹੁਤ ਸਾਰੇ ਲੋਕ ਇਸੇ ਕਰਕੇ ਬਿਮਾਰ ਹੋ ਰਹੇ ਨੇ। ਮਾਨਸਿਕ ਬਿਮਾਰੀਆਂ ਦਾ ਆਖਿਰਕਾਰ ਮੂਲ ਕਾਰਨ ਕੀ ਹੈ? ਇਹਨਾਂ ਸਾਰੀਆਂ ਚੀਜ਼ਾਂ ਦੇ ਸਵਾਲਾਂ ਦੇ ਜਵਾਬ ਲੈਣ ਵਾਸਤੇ ਅੱਜ ਅਸੀਂ ਪਹੁੰਚੇ ਹਾਂ ਸ਼ੂਰ ਮਲਟੀ ਸੁਪਰ ਸਪੈਸ਼ਲਿਟੀ ਹਸਪੀਟਲ, ਜਿੱਥੇ ਅਸੀਂ ਗੱਲਬਾਤ ਕਰਾਂਗੇ ਸ਼ੂਰ ਹਸਪਤਾਲ ਦੇ ਸਾਈਕੈਟ੍ਰਿਸਟ ਨੇ ਡਾਕਟਰ ਮਨਪ੍ਰੀਤ ਸਿੰਘ। ਪੀਜੀਆਈ ਤੋਂ ਇਹਨਾਂ ਨੇ ਆਪਣੀ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਪੀਜੀਆਈ ਚੰਡੀਗੜ੍ਹ ਤੋਂ। ਸਾਡੇ ਨਾਲ ਨੇ ਡਾਕਟਰ ਮਨਪ੍ਰੀਤ ਸਿੰਘ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you ਜੀ।
ਅੱਛਾ ਡਾਕਟਰ ਸਾਹਿਬ, ਮਾਨਸਿਕ ਰੋਗ ਲਗਾਤਾਰ ਜਿਹੜੇ ਆ ਵੱਧ ਰਹੇ ਨੇ, ਇਹਦੇ ਪਿੱਛੇ ਕਾਰਨ ਕੀ ਹੈ ਡਾਕਟਰ ਸਾਹਿਬ? ਕਈ ਵਾਰ ਇਹ ਵੀ ਦੇਖਿਆ ਕਿ ਤੁਸੀਂ ਦੇਖੋ, ਬੱਚੇ ਹੁਣ ਸੁਸਾਈਡ ਵੀ ਕਰਨ ਲੱਗ ਪਏ, ਵੀ ਉਹ ਬੱਚੇ ਕੀ ਗੱਲ ਤਣਾਅ ਨਹੀਂ ਝੇਲ ਪਾਉਂਦੇ ਜਾਂ ਉਹਦੇ ਪਿੱਛੇ ਵੀ ਇੱਕ ਕਿਤੇ ਨਾ ਕਿਤੇ ਮਾਨਸਿਕ ਰੋਗ ਦੇ ਲੱਛਣ ਹੁੰਦੇ ਆ?
ਹਾਂਜੀ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਵੀ ਮਾਨਸਿਕ ਰੋਗ ਕਾਫੀ ਵੱਧ ਰਹੇ ਨੇ ਅੱਜ ਕੱਲ੍ਹ ਦੇ ਟਾਈਮ ਵਿੱਚ, ਜਿਨ੍ਹਾਂ ਦੇ ਪਿੱਛੇ ਮਲਟੀਪਲ ਕਾਰਨ ਨੇ, ਕਾਫੀ ਕਾਰਨ ਹੋ ਸਕਦੇ ਨੇ। ਜੋ ਅੱਜ ਕੱਲ੍ਹ ਮੇਜਰ ਕਾਰਨ ਦੇਖਿਆ ਜਾ ਰਿਹਾ ਕਿ ਸਟ੍ਰੈਸ ਬਹੁਤ ਹੈ ਲਾਈਫ 'ਚ, ਹਰ ਕਿਸੇ ਦੇ ਸਟ੍ਰੈਸ ਪਾਇਆ ਜਾਂਦਾ ਹੈ ਤੇ ਪ੍ਰੈਸ਼ਰ ਵੀ ਬਹੁਤ ਹੈ, ਬੱਚਿਆਂ 'ਤੇ ਵੀ ਕਾਫੀ ਪ੍ਰੈਸ਼ਰ ਹੈ ਆਪਦੇ ਪਰਫੋਰਮੈਂਸ ਨੂੰ ਐਕਸਪੈਂਡ ਕਰਨ ਲਈ, ਅੱਗੇ ਦਿਖਾਉਣ ਲਈ। ਪੇਰੈਂਟਸ ਦਾ ਵੀ ਕਾਫੀ ਪ੍ਰੈਸ਼ਰ ਰਹਿੰਦਾ ਹੈ ਬੱਚਿਆਂ 'ਤੇ। ਅਤੇ ਹੋਰ ਅੱਜ ਕੱਲ੍ਹ ਲਾਈਫ ਸਟਾਈਲ ਦਾ ਵੀ ਇਫੈਕਟ ਹੈ, ਸੈਡੈਂਟਰੀ ਲਾਈਫ ਸਟਾਈਲ ਹੈ ਅਤੇ ਉਹਦੇ ਕਰਕੇ ਵੀ ਜੋ ਕੋਪਿੰਗ ਮਕੈਨਿਜ਼ਮ ਹੁੰਦਾ ਬੱਚਿਆਂ 'ਚ ਜਾਂ ਵੱਡਿਆਂ 'ਚ, ਉਹ ਵੀ ਕਾਫੀ ਇਫੈਕਟ ਹੁੰਦਾ ਹੈ। ਅਤੇ ਇਹ ਦੇਖਿਆ ਗਿਆ ਹੈ ਕਿ ਜੈਨੇਟਿਕਲੀ ਵੀ ਕਾਫੀ ਪੇਸ਼ੈਂਟ ਜੋ ਅਸੀਂ ਰੋਜ਼ ਦੇਖਦੇ ਹਾਂ, ਜੈਨੇਟਿਕਲੀ ਵਲਨਰੇਬਲ ਹੁੰਦੇ ਨੇ ਅਤੇ ਜਿਨ੍ਹਾਂ 'ਤੇ ਮਾੜਾ ਜਿਹਾ ਵੀ, ਥੋੜ੍ਹਾ ਜਿਹਾ ਵੀ ਸਟ੍ਰੈਸ ਆਵੇ ਤਾਂ ਉਹ ਡਿਪਰੈਸ਼ਨ ਦੇ ਰੂਪ ਵਿੱਚ ਅੱਗੇ ਆ ਜਾਂਦਾ ਜਾਂ ਐਂਗਜ਼ਾਇਟੀ ਦੇ ਰੂਪ ਵਿੱਚ ਅੱਗੇ ਆ ਜਾਂਦਾ। ਅਤੇ ਹੋਰ ਵੀ ਬੱਚਿਆਂ 'ਚ ਵੀ ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ ਕਿ ਚਾਈਲਡਹੁੱਡ ਐਂਗਜ਼ਾਇਟੀ ਦੇ ਕੇਸ ਵੱਧ ਰਹੇ ਨੇ ਅਤੇ ਜਿਨ੍ਹਾਂ ਕਰਕੇ ਉਹਨਾਂ ਨੂੰ ਐਟ ਏ ਟਾਈਮ ਸਟ੍ਰੈਸ ਨੂੰ ਕੋਪ ਅਪ ਨਹੀਂ ਕਰ ਪਾਉਂਦੇ।
ਜਿਸ ਡਾਕਟਰ ਸਾਹਿਬ, ਇਹਦਾ ਕਾਰਨ ਕੀ ਕਿ ਪੇਰੈਂਟਸ ਦੀ ਐਕਸਪੈਕਟੇਸ਼ਨਸ ਬੱਚਿਆਂ ਕੋਲੋਂ ਵੱਧ ਗਈ ਹੈ? ਮਤਲਬ ਕਿ ਪੇਰੈਂਟਸ ਚਾਹੁੰਦੇ ਕਿ ਮੇਰਾ ਬੱਚਾ ਜਿਹੜਾ ਹੈ ਉਹ ਮਤਲਬ ਇੱਕੋ ਦਿਨ 'ਚ ਜਾਂ ਇੱਕੋ ਸਾਲ 'ਚ ਹੀ ਸਾਰੀਆਂ ਸਾਰੀਆਂ ਕਿਤਾਬਾਂ ਰੱਟ ਕੇ ਤੇ ਪਰਮ ਗਿਆਨੀ ਬਣ ਜਾਵੇ।
ਨਹੀਂ, ਇਹ ਵੀ ਗੱਲ ਹੈ ਤੁਹਾਡੀ। ਅੱਜ ਕੱਲ੍ਹ ਪੇਰੈਂਟਸ ਵੀ ਪਰ ਹੌਲੀ ਹੌਲੀ ਮਤਲਬ ਅੰਡਰਸਟੈਂਡ ਕਰ ਰਹੇ ਨੇ ਬੱਚਿਆਂ ਦੀ ਜੋ ਮੁਸ਼ਕਿਲਾਂ ਨੂੰ। ਪਰ ਅੱਜ ਕੱਲ੍ਹ ਕੰਪੀਟੀਸ਼ਨ ਦਾ ਮਤਲਬ ਕਾਫੀ ਯੁੱਗ ਜ਼ਮਾਨਾ ਹੈ, ਤਾਂ ਉਹਦੇ ਕਰਕੇ ਵੀ ਬੱਚਿਆਂ ਨੂੰ ਵੀ ਹਰ ਰੋਜ਼ ਕਿਸੇ ਨਾ ਕਿਸੇ ਤਰ੍ਹਾਂ ਆਪਦੇ ਆਪ ਨੂੰ ਪਰਫੋਰਮ ਕਰਕੇ ਪ੍ਰੂਵ ਕਰਨਾ ਪੈਂਦਾ ਹੈ ਕਿ ਮੈਂ ਬੈਸਟ ਹਾਂ ਜਾਂ ਮੈਂ ਕੁਛ ਕਰ ਸਕਦਾ ਲਾਈਫ 'ਚ।
ਜ਼ਮਾਨਾ ਹੈ, ਤੇ ਫਿਰ ਡਾਕਟਰ ਸਾਹਿਬ, ਉਹੀ ਜਿਹੜੀ ਹੈ ਬੱਚਿਆਂ ਦੇ ਵਿੱਚ ਜਿਹੜੀ ਮਤਲਬ ਇਹ ਪਰਫਾਰਮੈਂਸ, ਇਹ ਅੱਗੇ ਜਾ ਕੇ ਉਹਨਾਂ ਨੂੰ ਮਾਨਸਿਕ ਰੋਗੀ ਬਣਾ ਰਹੀ ਹੈ?
ਇਹ ਉਹੀ ਇੱਕ ਪਹਿਲਾਂ ਵੀ ਮੈਂ ਦੱਸਿਆ ਵੀ ਉਹ ਸਟ੍ਰੈਸ ਨੂੰ ਕੋਪ ਅਪ ਨਹੀਂ ਕਰ ਪਾਉਂਦੇ, ਜਿਸ ਕਰਕੇ ਉਹ ਕਾਫੀ ਰੂਪ 'ਚ ਅੱਗੇ ਆਉਂਦੀ ਹੈ, ਜਿਹਦੇ ਵਿੱਚ ਇੱਕ ਡਿਪਰੈਸ਼ਨ, ਐਂਗਜ਼ਾਇਟੀ ਬੱਚਿਆਂ 'ਚ ਵੀ ਦੇਖੀ ਜਾ ਰਹੀ ਹੈ ਅਤੇ ਜਿਹਦੇ ਕਰਕੇ ਉਹਨਾਂ ਦਾ ਸੁਭਾਅ ਚਿੜਚਿੜਾ ਹੋ ਜਾਂਦਾ ਹੈ ਅਤੇ ਉਹ ਕਿਸੇ ਵੀ ਇੰਪਲਸਿਵਲੀ ਕਿਸੇ ਵੀ ਸਟੈਪ ਨੂੰ ਅੱਜ ਕੱਲ੍ਹ ਕਰ ਪਾਉਂਦੇ ਨੇ।
ਮਤਲਬ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ।
ਕਿਸੇ ਹੱਦ ਤੱਕ ਵੀ ਜਾ ਸਕਦੇ ਆ। ਤੇ ਦੇਖਿਆ ਗਿਆ ਹੈ ਕਿ 13, 14 ਜਾਂ 15 ਦੀ ਏਜ 'ਚ ਵੀ ਕੁਝ ਬੱਚੇ ਨਸ਼ੇ ਵੱਲ ਜਾ ਰਹੇ ਨੇ ਤੇ ਕੁਝ ਬੱਚੇ ਕੋਈ ਐਕਸਟਰੀਮ ਸਟੈਪ ਵੀ ਚੱਕ ਲੈਂਦੇ ਆ, ਜੋ ਅੱਜ ਕੱਲ੍ਹ ਸੁਸਾਈਡ ਦਾ ਦੇਖਿਆ ਗਿਆ ਹੈ।
ਬਹੁਤ ਸਾਰੀਆਂ ਇਸ ਖਬਰਾਂ ਕਈ ਵਾਰੀ ਆਉਂਦੀਆਂ ਜੀ ਵੀ ਇੰਸਟੀਟਿਊਸ਼ਨਾਂ ਦੇ ਵਿੱਚ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਹੋ ਗਿਆ।
ਹਾਂਜੀ, ਉਹ ਰੋਜ਼ ਰੋਜ਼ ਰੂਟੀਨ ਦਾ ਪ੍ਰੈਸ਼ਰ ਇੰਨਾ ਬੈਕਗ੍ਰਾਉਂਡ 'ਚ ਉਹਨਾਂ ਦੇ ਚੱਲਦਾ ਰਹਿੰਦਾ ਮਾਈਂਡ 'ਚ, ਜਿਹਦੇ ਕਰਕੇ ਉਹ ਉਸ ਚੋਂ ਨਿਕਲ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਕੋਈ ਸੋਲਿਊਸ਼ਨ ਨਹੀਂ ਲੱਭਦਾ, ਤਾਂ ਫਿਰ ਉਹ ਐਕਸਟਰੀਮ ਸਟੈਪ ਚੱਕਦੇ।
ਡਾਕਟਰ ਸਾਹਿਬ, ਅਸੀਂ ਗੱਲ ਕਰਦੇ ਹਾਂ ਵੀ ਤਣਾਅ ਮੁਕਤ ਕਿਵੇਂ ਰਹਿ ਸਕਦਾ ਬੰਦਾ? ਦੇਖੋ, ਅੱਜ ਕੱਲ੍ਹ ਭੱਜ ਦੌੜ ਦੀ ਜ਼ਿੰਦਗੀ ਹੈ, ਹਰ ਕੋਈ ਚਾਹੁੰਦਾ ਕਿ ਮੈਂ ਪ੍ਰੂਵ ਕਰਨਾ ਜੀ, ਮਤਲਬ ਕੋਈ ਕੋਈ ਪੈਸੇ ਦੇ ਮਗਰ ਭੱਜਿਆ ਫਿਰਦਾ, ਕਿਸੇ ਨੂੰ ਹੈਗਾ ਕਿ ਮੈਂ ਪਹਿਲਾ ਨੰਬਰ ਲੈਣਾ, ਕਿ ਮਤਲਬ ਹਰ ਚੀਜ਼ ਦੇ ਵਿੱਚ ਇੱਕ ਕੰਪੀਟੀਸ਼ਨ ਦਾ ਯੁੱਗ ਹੋ ਗਿਆ। ਇਹਨੂੰ ਅਸੀਂ ਕਿਵੇਂ ਕੋਰਿਲੇਟ ਕਰਦੇ ਹਾਂ ਵੀ ਇਹ ਐਂਜ਼ਾਈਟੀ ਹੈ ਜਾਂ ਤਣਾਅ ਹੈ?
ਜੋ ਅੱਜ ਕੱਲ੍ਹ ਆਪਦੇ ਆਪ ਨੂੰ ਪ੍ਰੂਵ ਕਰਨ ਦੀ ਜੋ ਇੱਕ ਜੱਦੋ-ਜਹਿਦ ਚੱਲ ਰਹੀ ਹੈ ਜਾਂ ਪੈਸੇ ਨੂੰ ਲੈ ਕੇ ਜੱਦੋ-ਜਹਿਦ ਚੱਲ ਰਹੀ ਹੈ, ਉਹਦਾ ਕਾਫੀ ਸਟੱਡੀਜ਼ ਵੀ ਹੋਈਆਂ ਹੈ ਤੇ ਕਾਫੀ ਰਿਸਰਚ ਵੀ ਹੋਈਆਂ ਹੈ ਕਿ ਐਕਸਟਰੀਮ 'ਚ ਪੈਸਾ ਕਮਾ ਕੇ ਵੀ ਜੋ ਰਿਸਰਚ ਕੀਤੀ ਗਈ ਹੈ, ਜੋ ਅਮਰੀਕਾ 'ਚ ਇੱਕ ਰਿਸਰਚ ਹੋਈ ਸੀ ਕਿ 1950 'ਚ ਜੋ ਲੋਕ ਜਿਨ੍ਹਾਂ ਦੀ ਇਨਕਮ 2000 'ਚ ਡਬਲ ਹੋ ਗਈ ਸੀ, ਪਰ ਹੈਪੀਨੈਸ ਦਾ ਗ੍ਰਾਫ ਜੋ ਉਹ ਘਟਿਆ ਸੀ। ਮਤਲਬ ਮਨੀ ਨੂੰ ਆਪਾਂ ਹੈਪੀਨੈਸ ਨਾਲ ਕੋਰਿਲੇਟ ਨਹੀਂ ਕਰ ਪਾ, ਕਿਉਂਕਿ ਇਹ ਰਿਸਰਚ ਹੀ ਪਾਇਆ ਗਿਆ ਕਿ ਇੱਕ ਚੀਜ਼ ਆਪਾਂ ਅਚੀਵ ਕਰ ਲੈਂਦੇ ਹਾਂ ਤਾਂ ਫਿਰ ਆਪਾਂ ਨੈਕਸਟ ਚੀਜ਼ ਵੱਲ ਉਹਦੇ ਲਈ ਹੋਰ ਜੱਦੋ-ਜਹਿਦ ਕਰਨ ਲੱਗ ਜਾਂਦੇ ਹਾਂ, ਤਾਂ ਆਪਾਂ ਇਸ ਚੀਜ਼ 'ਚ ਫਸੇ ਰਹਿੰਦੇ ਹਾਂ।
ਮਤਲਬ ਉਸ ਸਰਕਲ 'ਚ ਫਸ ਗਏ।
ਹਾਂਜੀ, ਉਹੀ ਟ੍ਰੈਡਮਿਲ 'ਚ ਫਸੇ ਰਹਿੰਦੇ ਹਾਂ ਵੀ ਇੱਕ ਇੱਕ ਅਚੀਵਮੈਂਟ ਆ ਗਈ, ਆਪਾਂ ਜਰਨੀ ਨੂੰ ਇੰਜੋਏ ਨਹੀਂ ਕਰਦੇ ਹੋਏ ਤਾਂ ਆਪਾਂ ਆਪਦੀ ਜੋ ਹੈਪੀਨੈਸ ਨੂੰ ਉਹ ਪੋਸਟਪੋਨ ਕਰਦੇ ਰਹਿੰਦੇ ਹਾਂ ਵੀ ਜਦੋਂ ਉਹ ਮਿਲੂਗੀ, ਉਸ ਤੋਂ ਬਾਅਦ ਆਪਾਂ ਨੂੰ ਖੁਸ਼ੀ ਮਿਲੂਗੀ, ਨਾ ਕਿ ਆਪਾਂ ਜਰਨੀ ਨੂੰ ਇੰਜੋਏ ਕਰੀਏ ਵੀ ਜੋ ਆਪਾਂ ਜੋ ਹਾਰਡ ਵਰਕ ਕਰ ਰਹੇ ਹਾਂ ਜਾਂ ਆਪਾਂ ਜੋਬ ਤੇ ਜਾ ਰਹੇ ਹਾਂ, ਜੋ ਆਪਾਂ ਨੂੰ ਫੈਮਿਲੀ ਦਾ ਉਸ ਨੂੰ ਵੀ ਇੰਜੋਏ ਕਰਨਾ ਚਾਹੀਦਾ ਹੈ।
ਮਤਲਬ ਅੱਜ ਦੀ ਹੈਪੀਨੈਸ ਛੱਡ ਕੇ ਅਸੀਂ ਫਿਊਚਰ ਦੇ ਵਿੱਚ ਹੈਪੀਨੈਸ ਤਲਾਸ਼ ਰਹੇ ਹਾਂ, ਉਹ ਇਸ ਕਰਕੇ ਤੁਹਾਨੂੰ ਮਾਨਸਿਕ ਰੋਗੀ ਬਣਾ ਰਹੀ ਹੈ।
ਹਾਂਜੀ, ਮਾਨਸਿਕ ਸਟ੍ਰੈਸ ਦਾ ਕਾਰਨ ਉਹ ਮੰਨਿਆ ਗਿਆ ਹੈ।
ਜੀ, ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਵੀ ਨਸ਼ਾ ਉਧਰ ਜਾ ਰਹੇ, ਵੀ ਨਸ਼ਾ ਵੀ ਕੀ ਇੱਕ ਮਾਨਸਿਕ ਬਿਮਾਰੀ ਹੈ?
ਹਾਂਜੀ, ਇਹ ਵੀ ਦੇਖਿਆ ਗਿਆ ਹੈ ਕਿ ਨਸ਼ੇ ਦਾ ਜੋ ਨਸ਼ੇ ਵੱਲ ਬੱਚੇ ਜਾ ਰਹੇ ਆ ਜਾਂ ਉਹ ਯੰਗ ਜਨਰੇਸ਼ਨ ਜਾ ਰਹੀ ਹੈ, ਉਹਨਾਂ ਦੇ ਪਿੱਛੇ ਵੀ ਇਹ ਦੇਖਿਆ ਗਿਆ ਕਿ ਸਟ੍ਰੈਸ ਇੱਕ ਕਾਰਨ ਹੈ, ਜਾਂ ਉਹ ਬੱਚੇ ਇਸ ਬਿਮਾਰੀ ਲਈ ਵੀ ਵਲਨਰੇਬਲ ਹੁੰਦੇ ਆ। ਉਹ ਐਂਗਜ਼ਾਇਟੀ ਜਾਂ ADHD ਦੇ ਬੱਚੇ ਜੋ ਹੁੰਦੇ ਨੇ, ਉਹ ਵੀ ਇਸ ਨਸ਼ੇ ਵੱਲ ਜਾਂਦੇ ਨੇ, ਤੇ ਜਿਨ੍ਹਾਂ ਲਈ ਇੱਕ ਰਿਲੀਫ, ਨਸ਼ਾ ਇੱਕ ਟੈਂਪਰੇਰੀ ਰਿਲੀਫ ਸਮਝਦੇ ਨੇ ਉਸ ਐਂਗਜ਼ਾਇਟੀ ਚੋਂ ਨਿਕਲਣ ਲਈ ਜਾਂ ਉਸ ਮੂਡ ਮੂਡ ਐਲੀਵੇਟ ਕਰਨ ਲਈ, ਜੋ ਕਿ ਇੱਕ ਫਿਰ ਉਹਨਾਂ ਲਈ ਇੱਕ ਆਦਤ ਦਾ ਰੂਪ ਲੈ ਜਾਂਦਾ ਹੈ, ਜਿਨ੍ਹਾਂ ਤੋਂ ਵਾਪਸ ਆਉਣਾ ਉਹਨਾਂ ਲਈ ਮੁਸ਼ਕਲ ਹੋ ਜਾਂਦਾ ਹੈ।
ਐਲੀਵੇਟਰ। ਅੱਛਾ, ਇਹੀ ਕਾਰਨ ਹੈ ਡਾਕਟਰ ਸਾਹਿਬ, ਜਿਵੇਂ ਐਂਜ਼ਾਈਟੀ ਜੀ ਹੋ ਜਾਂਦੀ ਹੈ, ਜਿਵੇਂ ਮੰਨ ਲਓ, ਤੇ ਉਹ ਫਿਰ ਨਸ਼ੇ ਵੱਲ ਜਿਹੜਾ ਬੱਚਾ ਲੱਗ ਜਾਂਦਾ ਹੈ। ਡਾਕਟਰ ਸਾਹਿਬ, ਕੀ ਬੰਦਾ ਕਰੇ ਕੀ? ਦੇਖੋ ਨਾ ਜੀ, ਕਹਿੰਦਾ ਵੀ ਕੋਈ ਮਾਨਸਿਕ ਰੋਗੀ ਬਣੇ ਹੀ ਨਾ ਜਾਂ ਤਣਾਅ 'ਚ ਹੋਵੇ ਹੀ ਨਾ।
ਹਾਂਜੀ ਹਾਂਜੀ
ਇਹ ਕਿਸ ਤਰ੍ਹਾਂ ਹੋ ਸਕਦਾ ਡਾਕਟਰ ਸਾਹਿਬ?
ਇਹ ਉਹੀ ਜੋ ਪਹਿਲਾਂ ਵੀ ਆਪਾਂ ਕਿਹਾ, ਤੇ ਇੱਕ ਆਪਾਂ ਨੂੰ ਇੱਕ ਰੇਸ ਚੋਂ ਨਿਕਲਣਾ ਪੈਣਾ ਹੈ, ਜੋ ਆਪਾਂ daily day by day routine ਦੀ ਆਪਾਂ ਰੇਸ 'ਚ ਪਏ ਹੋਏ ਹਾਂ। ਆਪਾਂ ਨੂੰ ਛੋਟੀਆਂ ਛੋਟੀਆਂ ਜੋ ਅਚੀਵਮੈਂਟ ਹੈ, ਉਹਨਾਂ ਨੂੰ ਵੀ ਚੈਰਿਸ਼ ਕਰਨਾ ਪਊਗਾ, ਉਹਨਾਂ ਨੂੰ ਇੰਜੋਏ ਕਰਨਾ ਪਊਗਾ, ਜਰਨੀ ਨੂੰ ਵੀ ਇੰਜੋਏ ਕਰਨਾ ਪਊਗਾ ਅਤੇ ਇੱਕ ਨੇਚਰ ਦੇ ਜਿੰਨਾ ਨਜ਼ਦੀਕ ਹੋ ਕੇ ਵੀ ਸਲੀਪਿੰਗ ਟਾਈਮ ਆਪਦਾ ਜੋ ਨੇਚਰ ਦਾ ਹੈ ਵੀ ਟਾਈਮ ਸੋਣਾ, ਟਾਈਮ ਤੋਂ ਉੱਠਣਾ, ਜੋ ਨੇਚਰ ਦਾ ਖਾਣ ਪੀਣ ਆ ਉਹਨੂੰ ਅਡੋਪਟ ਕਰਕੇ, ਜੋ ਨੇਚਰ ਦਾ ਮਤਲਬ ਹੈਲਪਿੰਗ ਹੈਂਡ ਹੋਣਾ ਇੱਕ ਦੂਸਰੇ ਲਈ, ਇਹ ਚੀਜ਼ਾਂ ਹੈਲਪਫੁਲ ਹੁੰਦੀਆਂ ਸਟ੍ਰੈਸ ਚੋਂ ਨਿਕਲਣ ਲਈ।
ਭਾਈ ਡਾਕਟਰ ਸਾਹਿਬ, ਕਿਸੇ ਨੂੰ ਬੰਦਾ ਕਹਿੰਦਾ ਯਾਰ ਤੂੰ ਮਨੋਰੋਗੀ ਹੋ ਗਿਆ ਹੈ, ਤੇ ਉਹ ਤੇ ਕਹਿੰਦੇ ਲੜਨ ਨੂੰ ਪੈਂਦਾ, ਜਿਵੇਂ ਕਿਹਾ ਜਾਂਦਾ ਵੀ ਇਹ ਇਲਾਜ ਲਈ ਵੀ ਅੱਗੇ ਨਹੀਂ ਆਉਂਦੇ। ਉਹਨਾਂ ਨੂੰ ਇਹ ਲੱਗਦਾ ਵੀ ਕਿਤੇ ਮੇਰੇ ਤੇ ਉਹ ਨਾ ਠੱਪਾ ਲੱਗ ਜੇ ਕਿ ਮੈਂ ਮਨੋਰੋਗੀ ਹਾਂ, ਤੇ ਇਹਨੂੰ ਪਾਗਲਪਨ ਦੇ ਨਾਲ ਜੋੜ ਦਿੱਤਾ ਜਾਂਦਾ ਹੈ।
ਹਾਂਜੀ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਜੋ ਸਾਈਕੈਟ੍ਰਿਕ ਪੇਸ਼ੈਂਟ ਹੁੰਦੇ ਆ ਜਾਂ ਮਨੋਰੋਗਿਕ ਪੇਸ਼ੈਂਟ ਹੁੰਦੇ ਆ, ਉਹਨਾਂ ਦਾ ਪਹਿਲਾ ਰਿਐਕਸ਼ਨ ਇਹੀ ਹੁੰਦਾ ਕਿ ਮੈਨੂੰ ਇਹ ਕੋਈ ਦਿੱਕਤ ਨਹੀਂ ਹੈਗੀ, ਮੈਨੂੰ ਤੁਸੀਂ ਪਾਗਲ ਡਿਕਲੇਅਰ ਕਰਨਾ ਚਾਹੁੰਦੇ ਹੋ, ਤਾਂ ਕਰਕੇ ਤੁਸੀਂ ਇਸ ਬਿਮਾਰੀ ਦਾ ਨਾਮ ਲੈ ਰਹੇ ਹੋ। ਪਰ ਅੱਜ ਕੱਲ੍ਹ ਇਹ ਦੇਖਿਆ ਗਿਆ ਹੈ ਕਿ ਦੋ ਤਰ੍ਹਾਂ ਦੀਆਂ ਸਾਈਕੈਟ੍ਰਿਕ ਬਿਮਾਰੀਆਂ ਹੁੰਦੀਆਂ, ਇੱਕ ਕਾਮਨ ਜੋ ਕਾਮਨਲੀ ਫਾਈਂਡ ਕੀਤੀਆਂ ਜਾਂਦੀਆਂ ਅਤੇ ਇੱਕ ਸੀਵੀਅਰ ਹੁੰਦੀਆਂ। ਜੋ ਕਾਮਨ 'ਚ ਜਿਵੇਂ ਡਿਪਰੈਸ਼ਨ, ਐਂਗਜ਼ਾਇਟੀ ਜੋ ਇਨੀਸ਼ੀਅਲ ਸਟੇਜ 'ਚ ਹੁੰਦੀਆਂ, ਇਹ ਕਾਮਨਲੀ ਪੇਸ਼ੈਂਟ 'ਚ ਪਾਈਆਂ ਜਾਂਦੀਆਂ ਨੇ, ਜੋ ਜ਼ਿਆਦਾਤਰ ਮਤਲਬ ਪੇਸ਼ੈਂਟਸ 'ਚ ਹੁੰਦੀਆਂ ਨੇ, 60 to 70% ਜੋ ਸਾਈਕੈਟ੍ਰਿਕ ਪੇਸ਼ੈਂਟ ਹੁੰਦੇ ਆ। ਅਤੇ ਉਹਨਾਂ ਦੇ ਵਿੱਚ ਅਗਰ ਇਨੀਸ਼ੀਅਲ ਸਟੇਜ 'ਤੇ ਹੀ ਇਲਾਜ ਕੀਤਾ ਜਾਵੇ ਤਾਂ ਉਹਨਾਂ ਨੂੰ ਜਲਦੀ ਰਿਲੀਫ ਮਿਲ ਜਾਂਦਾ ਹੈ ਅਤੇ ਉਹਨਾਂ ਨੂੰ ਲੰਬੇ ਟਾਈਮ ਤੱਕ ਦਵਾਈ ਵੀ ਨਹੀਂ ਖਾਣੀ ਪੈਂਦੀ, ਤਾਂ ਉਹ ਆਪਦੀ ਜੋ ਉਹਨਾਂ ਦੀ ਕੈਪੇਬਿਲਿਟੀਜ਼ ਹੁੰਦੀ ਹੈ, ਉਹਨਾਂ ਨੂੰ ਵੀ ਉਹ ਈਜ਼ਲੀ ਐਕਸਪ੍ਰੈਸ ਕਰਕੇ ਆਪਦੀ ਅਚੀਵਮੈਂਟ ਪ੍ਰਾਪਤ ਕਰ ਸਕਦੇ ਨੇ। ਅਤੇ ਟਰੀਟਮੈਂਟ ਨੂੰ ਲੈ ਕੇ ਜੋ ਕਈ ਕਾਫੀ ਤਰ੍ਹਾਂ ਦੇ ਗਲਤਫਹਿਮੀਆਂ ਜਾਂ ਮਿਥਸ ਹੈਗੇ ਆ, ਪੇਸ਼ੈਂਟਸ ਦੇ ਮਾਇੰਡ 'ਚ ਵੀ ਹੁੰਦੀਆਂ ਕਿ ਸਾਈਕੈਟ੍ਰਿਕ ਦੀ ਮੈਡੀਸਿਨ ਇੱਕ ਵਾਰ ਸ਼ੁਰੂ ਹੋ ਜੇ, ਉਹ ਸਾਰੀ ਉਮਰ ਹੀ ਖਾਣੀ ਪੈਂਦੀ ਹੈ, ਉਸ ਤੋਂ ਨਿਕਲਿਆ ਨਹੀਂ ਜਾ ਸਕਦਾ। ਇਹ ਵੀ ਇੱਕ ਬਿਲਕੁਲ ਗਲਤ ਧਾਰਨਾ ਹੈਗੀ ਹੈ। ਸਾਈਕੈਟ੍ਰਿਕ ਪੇਸ਼ੈਂਟ ਜਿੰਨੀ ਜਲਦੀ ਇਨੀਸ਼ੀਅਲ ਸਟੇਜ ਦੇ ਵਿੱਚ ਆਵੇ, ਉਨਾ ਹੀ ਟਰੀਟਮੈਂਟ ਦਾ ਕੋਰਸ ਛੋਟਾ ਹੁੰਦਾ ਹੈ। ਅਤੇ ਦੋ ਤਰ੍ਹਾਂ ਦੀਆਂ ਟਰੀਟਮੈਂਟ ਹੁੰਦੇ ਆ, ਇੱਕ ਫਾਰਮਾਕੋਥੈਰੇਪੀ ਮੀਨਸ ਮੈਡੀਕਲ ਜੋ ਦਵਾਈਆਂ ਨਾਲ, ਅਤੇ ਇੱਕ ਕਾਉਂਸਲਿੰਗ ਜੋ ਸਾਈਕੋਥੈਰੇਪੀ ਕਹਿੰਦੇ ਹਾਂ ਅਸੀਂ। ਉਹ ਦੋਵਾਂ ਦਾ ਕੰਬਾਈਨਡ ਹੀ ਅਗਰ ਟਰੀਟਮੈਂਟ ਪੇਸ਼ੈਂਟ ਨੂੰ ਮਿਲੇ, ਈਜ਼ਲੀ ਇਨੀਸ਼ੀਅਲ ਸਟੇਜ 'ਚ ਮਿਲੇ, ਤਾਂ ਉਹਨਾਂ ਨੂੰ ਜਲਦੀ ਰਿਲੀਫ ਮਿਲ ਜਾਂਦਾ ਹੈ। ਅਤੇ ਜ਼ਿਆਦਾਤਰ ਬਿਮਾਰੀਆਂ ਵਿੱਚ 6 to 9 month the treatment ਹੁੰਦਾ ਹੈ, ਜੋ ਈਜ਼ਲੀ ਰਿਕਵਰੇਬਲ ਹੁੰਦਾ।
ਮਤਲਬ 6 ਮਹੀਨੇ ਜਾਂ 9 ਮਹੀਨੇ ਦਵਾਈ ਖਾਣ ਤੋਂ ਬਾਅਦ ਬੰਦਾ ਨਾਰਮਲ ਹੋ ਜਾਂਦਾ ਹੈ, ਬਟ ਉਹ ਜਿਹੜੀਆਂ ਚੀਜ਼ਾਂ ਫੋਲੋ ਕਰੇ ਤੇ ਜੋ ਡਾਕਟਰ ਦੀਆਂ ਗਾਈਡਲਾਈਨਸ ਨੂੰ ਫੋਲੋ ਕਰੇ ਤੇ।
ਹਾਂਜੀ ਹਾਂਜੀ
ਅੱਛਾ ਡਾਕਟਰ ਸਾਹਿਬ, ਇਹ ਵੀ ਦੇਖਣ ਚ ਆਇਆ ਜੀ, ਲੜਕੀਆਂ ਬਹੁਤ ਸਾਰੀਆਂ ਨਸ਼ੇ ਦਾ ਸ਼ਿਕਾਰ ਹੋ ਰਹੀਆਂ, ਉਹ ਵੀ ਸ਼ੁਰੂਆਤੀ ਦੌਰ ਉਹਨੂੰ ਮਾਨਸਿਕ ਰੋਗ ਤੋਂ ਹੀ ਹੁੰਦੀ ਹੈ, ਫਿਰ ਹੌਲੀ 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 ਇੱਧਰ ਚਲੇ ਜਾਂਦੇ ਨੇ ਉਹ।
ਹਾਂਜੀ, ਇਹ ਵੀ
ਇੱਕ ਨਵੀਂ ਸਟੱਡੀ ਆਈ ਹੈ ਨਾ ਬਹੁਤ।
ਇਹ ਵੀ ਅੱਜ ਕੱਲ੍ਹ ਦੇਖਿਆ ਗਿਆ ਹੈ ਕਿ ਲੜਕੀਆਂ ਵੀ ਇਸ ਨਸ਼ੇ ਦੇ ਵੱਲ ਜਾ ਰਹੀਆਂ ਨੇ। ਉਹਦੇ ਵਿੱਚ ਕਾਫੀ ਮਲਟੀਪਲ ਕਾਰਨ ਹੋ ਸਕਦੇ ਨੇ। ਇੱਕ ਤਾਂ ਸੁਸਾਇਟੀ, ਮਤਲਬ ਆਪਣੀ ਅੱਜ ਕੱਲ੍ਹ ਈਜ਼ਲੀ ਸੁਸਾਇਟੀ ਦਾ ਪ੍ਰੈਸ਼ਰ ਹੈ ਜਾਂ ਈਜ਼ਲੀ ਅਵੇਲੇਬਿਲਿਟੀ ਹੈ ਸਬਸਟੈਂਸ ਦੀ, ਤਾਂ ਉਹਦੇ ਕਰਕੇ ਵੀ ਲੜਕੀਆਂ ਦਾ ਫਿਰ ਇਸ ਵੱਲ ਜਾਣਾ ਅੱਜ ਕੱਲ੍ਹ ਹੋ ਚੁੱਕਿਆ ਹੈ।
ਤੇ ਡਾਕਟਰ ਸਾਹਿਬ, ਜਿਹੜੇ ਬੱਚੇ ਬਹੁਤ ਸਾਰੇ ਅੱਜਕੱਲ੍ਹ ਦੇਖੋ ਨਾ, ਮੋਬਾਈਲ ਐਡਿਕਸ਼ਨ ਬਣ ਗਿਆ। ਮੈਂ ਇੱਕ ਪੇਸ਼ੈਂਟ ਦੇਖਿਆ ਜੀ, ਉਹ ਬੱਚਾ ਸੀਗਾ ਮੇਰੇ ਖਿਆਲ 3 ਜਾਂ 4 ਸਾਲ ਦਾ। ਉਹਦੇ ਕੋਲ ਉਹਦੇ ਪੇਰੈਂਟਸ ਮੋਬਾਈਲ ਲੈਂਦੇ ਸੀ ਨਾ, ਉਹ ਮਤਲਬ ਉੱਚੀ ਉੱਚੀ ਰੋਣ ਲੱਗ ਜਾਂਦਾ ਸੀ। ਉਹਨੂੰ ਮੋਬਾਈਲ ਫੜਾਉਂਦੇ ਉਹ ਨੱਚਣ ਲੱਗ ਪੈਂਦਾ ਸੀ। ਉਹ ਕਹਿੰਦੇ ਵੀ ਇਹਨੂੰ ਜੇ ਰੋਟੀ ਦਿਓ ਨਾ ਦਿਓ, ਇਹਨੂੰ ਮੋਬਾਈਲ ਚਾਹੀਦਾ ਹੈ। ਤੇ ਇਹ ਚੀਜ਼ ਤੋਂ ਕਿਵੇਂ ਬਚਿਆ ਜਾ ਸਕਦਾ ਵਾ?
ਹਾਂਜੀ, ਅੱਜ ਕੱਲ੍ਹ ਇਹ ਦੇਖਿਆ ਗਿਆ ਹੈ ਬੱਚਿਆਂ 'ਚ ਮੋਬਾਈਲ ਨੂੰ ਲੈ ਕੇ ਜਾਂ ਇੰਟਰਨੈਟ ਐਡਿਕਸ਼ਨ ਦੀਆਂ ਸਮੱਸਿਆਵਾਂ ਬੱਚਿਆਂ 'ਚ ਆ ਰਹੀਆਂ ਨੇ, ਤਾਂ ਉਸ ਦਾ ਵੀ ਇੱਕ ਥੈਰੇਪੀ ਦੇ ਨਾਲ ਟਰੀਟਮੈਂਟ ਪੋਸੀਬਲ ਹੈ। ਉਹਦੇ ਵਿੱਚ ਪੇਰੈਂਟਸ ਦਾ ਵੀ ਇੱਕ ਰੋਲ ਨਿਰਧਾਰਿਤ ਕੀਤਾ ਜਾਂਦਾ ਹੈ, ਤੇ ਉਹਦੇ ਵਿੱਚ ਬੱਚੇ ਨੂੰ ਫਿਰ ਉਸ ਟਾਈਮ ਕਿਵੇਂ ਹੈਂਡਲ ਕਰਨਾ ਹੈ ਜਾਂ ਕਿਸ ਤਰ੍ਹਾਂ ਉਹਨੂੰ ਮਤਲਬ ਇਸ ਚੀਜ਼ ਤੋਂ ਬਾਹਰ ਨਿਕਾਲਣਾ ਹੈ, ਉਹਦੇ ਵਿੱਚ ਹੈਲਪਫੁਲ ਕੀਤਾ ਜਾਂਦਾ ਹੈ, ਜਿਹਦੇ ਵਿੱਚ ਮੈਡੀਸਿਨ ਦਾ ਇੰਨਾ ਰੋਲ ਨਹੀਂ ਹੈਗਾ, ਇੱਕ ਥੈਰੇਪੀ ਦਾ ਬੈਸਟ ਰੋਲ ਹੈਗਾ ਇਹਦੇ ਵਿੱਚ।
ਅੱਛਾ, ਕੀ ਬੰਦਾ ਕੀਤਾ ਜਾਏ ਵੀ ਨਾ ਉਹਨੂੰ ਮਾਨਸਿਕ ਰੋਗ ਹੋਵੇ, ਨਾ ਉਹਨੂੰ ਤਣਾਅ ਹੋਵੇ, ਬੰਦਾ ਕਰੇ ਕੀ?
ਨਹੀਂ, ਇਹ ਤਣਾਅ ਹੋਣਾ ਅੱਜ ਕੱਲ੍ਹ ਦੀ ਲਾਈਫ 'ਚ ਪੋਸੀਬਲ ਨਹੀਂ ਹੈ, ਪਰ ਤਣਾਅ ਨੂੰ ਕਿਵੇਂ ਤੁਸੀਂ ਕੋਪ ਅਪ ਕਰਨਾ ਜਾਂ ਕਿਵੇਂ ਮੈਨੇਜ
ਮਤਲਬ ਤਣਾਅ ਨਾ ਹੋਣਾ ਪੋਸੀਬਲ ਨਹੀਂ, ਵੀ ਤਣਾਅ ਹੋਣਾ ਹੀ ਹੋਣਾ ਆਟੋਮੈਟਿਕਲੀ ਹੈ।
ਤਣਾਅ ਤਾਂ ਹਰ ਲਾਈਫ 'ਚ ਸਕਸੈਸ ਲਈ ਇੱਕ ਜ਼ਰੂਰੀ ਵੀ ਹੈ। ਤਣਾਅ, ਥੋੜ੍ਹੀ ਥੋੜ੍ਹੀ ਬਹੁਤੀ ਐਂਗਜ਼ਾਇਟੀ ਤੇ ਆਪਾਂ ਉਹਦੇ ਵਿੱਚ ਇੰਡੀਵਿਜੂਅਲ ਦੀ ਕਪੈਸਿਟੀ ਵੱਧਦੀ ਹੈ, ਪਰ ਜਦੋਂ ਉਹ ਤਣਾਅ ਲਿਮਿਟ ਤੋਂ ਵੱਧ ਹੋ ਜੇ ਜਾਂ ਉਸ ਨੂੰ ਪੇਸ਼ੈਂਟ ਹੈਂਡਲ ਨਾ ਕਰ ਪਾਵੇ, ਤਾਂ ਉਹ ਬਿਮਾਰੀ ਦਾ ਰੂਪ ਲੈ ਲੈਂਦੇ ਨੇ। ਮਿਨੀਮਲ ਐਂਗਜ਼ਾਇਟੀ ਹੋਣਾ ਬੈਸਟ ਵੀ ਹੁੰਦਾ ਹੈ ਪੇਸ਼ੈਂਟ ਲਈ।
ਅੱਛਾ, ਮਤਲਬ ਜਿਵੇਂ ਤੁਸੀਂ ਗੱਲ ਕੀਤੀ ਜੀ, ਬੰਦਾ ਰੂਟੀਨ ਚੀਜ਼ਾਂ, ਹੈਪੀਨੈਸ ਛੋਟੀ ਛੋਟੀ ਗੱਲ 'ਚ ਲੱਭੇ ਜਾਂ ਮੈਡੀਟੇਸ਼ਨ ਵੱਲ ਜਾਵੇ ਜਾਂ ਯੋਗਾ ਵੱਲ ਜਾਵੇ ਜਾਂ ਨੇਚਰ ਦੇ ਕੋਲ ਰਵੇ, ਇਹ ਚੀਜ਼ਾਂ ਕਿੰਨੀਆਂ ਹੈਲਪਫੁਲ ਰਹਿੰਦੀਆਂ ਤੇ ਤੁਸੀਂ ਲੋਕਾਂ ਨੂੰ ਕਿਆ ਗਾਈਡ ਕਰਨਾ ਚਾਹੋਗੇ? ਵੀ ਅਸੀਂ ਹਮੇਸ਼ਾ ਕਹਿੰਦੇ ਹਾਂ ਵੀ prevention is better than cure.
ਹਾਂਜੀ, ਮੈਂ ਜਿਵੇਂ ਪਹਿਲਾਂ ਵੀ ਕਿਹਾ ਵੀ ਜਿੰਨਾ ਹੋ ਸਕੇ ਵੀ ਆਪਣਾ ਸਲੀਪਿੰਗ ਪੈਟਰਨ, ਖਾਣ ਪੀਣ ਦੀਆਂ ਚੀਜ਼ਾਂ ਜੋ ਨੇਚਰ ਦੇ ਅਕੋਰਡਿੰਗਲੀ ਚੱਲਣ ਜਾਂ ਹੈਲਪਿੰਗ ਹੈਂਡ ਬਣੋ ਇੱਕ ਦੂਸਰੇ ਦੇ, ਜਿਹਦੇ ਵਿੱਚ ਕਾਫੀ ਮਤਲਬ ਆਪਦੇ ਆਪ 'ਚ ਬੂਸਟ ਮਿਲਦਾ ਹੈ ਮੈਂਟਲੀ ਵੀ ਔਰ ਮੈਂਟਲ ਹੈਲਥ ਲਈ ਬੈਟਰ ਹੁੰਦਾ। ਪਰ ਫਿਰ ਵੀ ਮੈਂ ਇਹ ਕਹਿਣਾ ਚਾਹੂੰਗਾ ਵੀ ਮੈਂਟਲ ਹੈਲਥ ਕਿਸੇ ਨੂੰ, ਮੈਂਟਲ ਇਲਨੈਸ ਜਾਂ ਮਨੋਰੋਗੀ ਕਿਸੇ ਨੂੰ ਵੀ ਹੋ ਸਕਦੀ ਹੈ। ਇਹਦੇ ਵਿੱਚ ਸਿਰਫ ਇਹ ਚੀਜ਼ਾਂ ਫੋਲੋ ਕਰਨ ਨਾਲ ਵੀ ਕਈ ਵਾਰੀ ਨਹੀਂ ਬਚਿਆ ਜਾ ਸਕਦਾ। ਮੈਂਟਲ ਇਲਨੈਸ ਦੇ ਲਈ ਜਿਵੇਂ ਕਿਸੇ ਤਰ੍ਹਾਂ ਕਿਸੇ ਨੂੰ ਵੀ ਹਾਈਪਰਟੈਂਸ਼ਨ ਹੋ ਸਕਦਾ ਹੈ, ਕਿਸੇ ਨੂੰ ਵੀ ਡਾਇਬਟੀਜ਼ ਹੋ ਸਕਦੀ ਹੈ, ਉਵੇਂ ਹੀ ਕਿਸੇ ਨੂੰ ਵੀ ਮਾਨਸਿਕ ਰੋਗ ਹੋ ਸਕਦਾ ਹੈ। ਜੋ ਮੈਂ ਐਜ਼ ਏ ਸਾਈਕੈਟਰਿਸਟ ਮੈਂ ਵੀ ਇਸ ਤੋਂ ਇਹ ਜ਼ਰੂਰ ਕਹਿ ਨਹੀਂ ਸਕਦਾ ਵੀ ਮੈਨੂੰ ਕਦੀ ਨਹੀਂ ਸਾਈਕੈਟਰਿਕ ਇਲਨੈਸ ਹੋਊਗੀ ਜਾਂ ਮੈਨੂੰ ਕਦੀ ਵੀ ਮਨੋਰੋਗ ਨਹੀਂ ਹੋਊਗਾ, ਕਿਉਂਕਿ ਇਹਦੇ ਵਿੱਚ ਮਲਟੀਪਲ ਕਾਰਨ ਹੈ। ਮੈਂ ਪਹਿਲਾਂ ਵੀ ਦੱਸਿਆ, ਜੈਨੇਟਿਕਲੀ ਵੀ ਇੱਕ ਕਾਰਨ ਹੁੰਦਾ ਹੈ। ਜੈਨੇਟਿਕਲੀ ਜੋ ਸਟ੍ਰੈਸ ਫੈਕਟਰ ਜਿੰਨਾ ਵੱਡਾ ਹੋਵੇ ਤਾਂ ਉਹਦੇ ਵਿੱਚ ਬੰਦਾ ਕਿਸੇ ਵੀ ਰੂਪ 'ਚ ਸਾਈਕੈਟਰਿਕ ਇਲਨੈਸ ਐਕਸਪ੍ਰੈਸ ਹੋ ਸਕਦੀ ਹੈ ਬੰਦੇ।
ਡਾਕਟਰ ਸਾਹਿਬ, ਇਹ ਵੀ ਦੇਖਣ ਚ ਆਇਆ ਜੀ, ਜਦੋਂ ਬੰਦੇ ਨੂੰ ਇਸ ਤਰ੍ਹਾਂ ਦਾ ਕੋਈ ਰੋਗ, ਮਾਨਸਿਕ ਰੋਗ ਹੁੰਦਾ ਨਾ ਜੀ, ਸਾਡੇ ਮਤਲਬ ਕਹਿ ਲਓ ਕਿ ਟ੍ਰੈਡੀਸ਼ਨ 'ਚ ਹੀ ਹੈ ਜੀ, ਝਾੜ ਫੂਕ, ਬਾਬਿਆਂ ਦਾ ਰੋਲ ਆ ਜਾਂਦਾ, ਉਹ ਬਿਮਾਰੀ ਨੂੰ ਵਧਾਉਂਦਾ ਹੈ, ਘਟਾਉਣ ਦੀ ਬਜਾਏ ਕੀ ਕਰਦਾ? ਵੀ ਉਹਨਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਇਹ ਕਾਫੀ ਦੇਖਿਆ ਜਾਂਦਾ ਹੈ ਕਿ ਜਦੋਂ ਕਿਸੇ ਨੂੰ ਸਾਈਕੈਟ੍ਰਿਕ ਇਲਨੈਸ ਹੁੰਦੀ ਹੈ ਜਾਂ ਕੋਈ ਸਾਈਕੈਟ੍ਰਿਕ ਇਲਨੈਸ ਦੇ ਸਿੰਪਟਮਸ ਹੁੰਦੇ ਨੇ, ਤਾਂ ਪਹਿਲਾਂ ਦੂਸਰੇ
ਝਾੜ ਫੂਕ 'ਚ ਪੈ ਜਾਂਦਾ।
ਦੂਸਰੇ ਸੋਲਿਊਸ਼ਨ ਵੱਲ ਜਾਂਦੇ ਨੇ, ਜਿਹਦੇ ਕਰਕੇ ਟ੍ਰੀਟਮੈਂਟ 'ਚ ਕਾਫੀ ਡਿਲੇ ਵੀ ਹੋ ਜਾਂਦਾ ਹੈ। ਇਹ ਆਮ ਤੌਰ ਤੇ ਦੇਖਿਆ ਗਿਆ, ਜੋ ਸਾਡੇ ਕੋਲ ਪੇਸ਼ੈਂਟ ਹੁੰਦੇ ਆ ਵੀ ਮੈਨੂੰ 4 ਸਾਲ ਤੋਂ ਦਿੱਕਤ ਸੀ, ਮੈਨੂੰ 5 ਸਾਲ ਤੋਂ ਦਿੱਕਤ ਸੀ, ਪਰ ਅਵੇਅਰਨੈਸ ਦੀ ਕਮੀ ਦੇ ਕਾਰਨ ਉਹ ਟ੍ਰੀਟਮੈਂਟ ਲਈ ਸਿੱਧੇ ਨਹੀਂ ਆ ਪਾਉਂਦੇ, ਜੋ ਕਾਫੀ ਅਲੱਗ ਤਰ੍ਹਾਂ ਦੇ ਸੋਲਿਊਸ਼ਨ ਕਰਦੇ ਰਹਿੰਦੇ ਨੇ। ਉਹਦੇ ਕਰਕੇ ਉਹ ਟ੍ਰੀਟਮੈਂਟ ਜਿੰਨਾ ਡਿਲੇ ਹੋ ਜਾਂਦਾ ਹੈ, ਫਿਰ ਉਨਾ ਹੀ ਟ੍ਰੀਟਮੈਂਟ ਵੀ ਲੰਬਾ ਹੋ ਜਾਂਦਾ ਹੈ। ਅਤੇ ਇਹ ਵੀ ਦੇਖਿਆ ਗਿਆ ਕਿ ਜੋ ਸਾਈਕੈਟ੍ਰਿਕ ਦੇ ਮਨੋਰੋਗ ਦੇ ਪੇਸ਼ੈਂਟ ਹੁੰਦੇ ਆ, ਉਹ ਮੈਡੀਸਿਨ ਵੀ ਕਦੀ ਆਪ ਦੀ ਮਰਜ਼ੀ ਨਾਲ ਹੀ ਕਿਸੇ ਤੋਂ ਲੈ ਲੈਂਦੇ ਆ ਵੀ ਮੇਰੇ ਰਿਸ਼ਤੇਦਾਰਾਂ ਦੀ ਇੱਕ ਗੋਲੀ ਲੈ ਲਈ ਮੈਂ, ਉਹਦੇ ਨਾਲ ਨੀਂਦ ਠੀਕ ਹੋ ਗਈ।
ਉਹ ਜ਼ਿਆਦਾ ਖਰਾਬ ਕਰਦੀ।
ਉਹ ਜ਼ਿਆਦਾ ਖਰਾਬ ਕਰਦੀ ਹੈ। ਜੋ ਸਾਈਕੈਟ੍ਰਿਕ ਦੀ ਮੈਡੀਸਿਨ ਹੁੰਦੀ ਹੈ, ਜੋ ਐਂਟੀ ਡਿਪਰੈਸੈਂਟ, ਐਂਟੀ ਐਂਗਜ਼ਾਇਟੀ, ਉਹ ਬਿਲਕੁਲ ਵੀ ਮਤਲਬ ਆਦਤ ਨਹੀਂ ਲੱਗਦੀ ਉਹਦੀ। ਪਰ ਜਦੋਂ ਪੇਸ਼ੈਂਟ ਆਪਦੀ ਮਰਜ਼ੀ ਨਾਲ ਕੋਈ ਵੀ ਨੀਂਦ ਦੀ ਗੋਲੀ, ਬੈਂਜੋਡਾਇਜ਼ਪਿਨ ਲੈ ਲੈਂਦੇ ਆ, ਜੋ ਕਿ ਆਦਤ ਮਤਲਬ Habit forming drugs ਹੈ, ਜਿਨ੍ਹਾਂ ਤੋਂ ਬਚਿਆ ਜਾਣਾ ਚਾਹੀਦਾ ਹੈ, ਨਾ ਕਿ ਐਂਟੀ ਐਂਗਜ਼ਾਇਟੀ ਜਾਂ ਐਂਟੀ ਡਿਪਰੈਸੈਂਟ ਮੈਡੀਸਿਨ ਤੋਂ ਬਚਣ ਦੀ ਲੋੜ ਹੈ।
Habit forming. ਡਾਕਟਰ ਸਾਹਿਬ, ਤੁਸੀਂ ਹੁਣੇ ਪੀਜੀਆਈ ਤੋਂ ਪਿਛਲੇ ਸਾਲ ਮੇਰਾ ਖਿਆਲ ਕੀਤੀ ਹੈ ਜੀ, ਤੇ ਡਾਕਟਰ ਸਾਹਿਬ, ਤੁਸੀਂ ਥੀਸਿਸ ਲਿਖਿਆ ਹੋਣਾ, ਬੜਾ ਸੰਖੇਪ ਚ ਜਵਾਬ ਚਾਹਾਂਗੇ ਜੀ। ਤੁਸੀਂ ਕਿਹਦੇ ਤੇ ਲਿਖਿਆ ਹੈ ਤੇ ਉਹਦੇ 'ਚ ਕੀ ਸਾਹਮਣੇ ਆਇਆ ਵੀ ਕਈ ਲੋਕ ਮਨੋਰੋਗੀ ਕਿਉਂ ਬਣ ਰਹੇ ਨੇ?
ਜੋ ਮੇਰੀ ਥੀਸਿਸ ਸੀ, ਜੋ ਮੇਰੀ ਰਿਸਰਚ ਸੀ, ਉਹ ਕਾਲਜ ਸਟੂਡੈਂਟਸ ਤੇ ਸੀਗੀ ਵੀ ਕਾਲਜ ਸਟੂਡੈਂਟਸ ਤੇ ਇਲਿਸਿਟ ਡਰੱਗਸ ਕਿੰਨੀ ਕੁ ਯੂਜ਼ ਹੋ ਰਹੀ ਹੈ। ਉਹ ਟਰਾਈ ਸਿਟੀ ਦੇ ਵਿੱਚ ਹੀ ਸੀ, ਮਤਲਬ ਚੰਡੀਗੜ੍ਹ ਬੇਸਡ ਹੀ ਸਟੱਡੀ ਸੀਗੀ। ਕਾਲਜ 'ਚ ਜਾ ਕੇ ਇਹ ਮੈਂ ਡਾਟਾ ਪ੍ਰੈਵਲੈਂਸ ਇਕੱਠੀ ਕਰਨੀ ਸੀ ਵੀ ਕਿੰਨੇ ਬੱਚੇ ਇਲਿਸਿਟ ਡਰੱਗਸ ਯੂਜ਼ ਕਰਦੇ ਆ ਜੋ ਲੀਗਲੀ ਨਹੀਂ ਹੈਗੀ।
Data ਇਕੱਠਾ ਕੀਤਾ।
ਤੇ ਉਹਨਾਂ ਤੇ ਫਿਰ ਮੈਂ ਇੱਕ ਬਰੀਫ ਇੰਟਰਵੈਂਸ਼ਨ ਕੀਤੀ ਸੀ, ਜੋ ਇੱਕ ਥੈਰੇਪੀ ਦਾ ਰੂਪ ਹੈ, ਵੀ ਉਸ ਥੈਰੇਪੀ ਤੋਂ ਬਾਅਦ ਕਿੰਨੇ ਕੁ ਪੇਸ਼ੈਂਟ ਆਪਦੇ ਸਬਸਟੈਂਸ ਦੀ ਹੈਬਿਟ ਤੋਂ ਰਿਵਰਸ ਹੋਏ। ਤੇ ਉਸ 'ਚ ਮੈਂ ਇਹ ਪਾਇਆ ਗਿਆ ਪ੍ਰੈਵਲੈਂਸ ਕਾਫੀ ਹਾਈ ਹੈ ਜੋ ਟਰਾਈ ਸਿਟੀ ਦੇ ਏਰੀਆ 'ਚ ਕਾਲਜ ਯੰਗ ਏਜ 'ਚ, ਮਤਲਬ 18 ਅਬਵ ਏਜ 'ਚ ਕਾਫੀ।
Colleges ਦੇ ਵਿੱਚ। ਮਤਲਬ ਇਹ ਸਮੱਸਿਆ ਸਿਰਫ ਬਾਰਡਰ ਬੈਲਟ ਦੀ ਨਹੀਂ ਹੈ, ਇਹ ਸਮੱਸਿਆ ਟਰਾਈ ਸਿਟੀ ਚੰਡੀਗੜ੍ਹ ਦੀ ਵੀ ਬਣ ਚੁੱਕੀ ਹੈ।
ਹਾਂਜੀ, ਅੱਜ ਕੱਲ੍ਹ ਟਰਾਈ ਸਿਟੀ, ਦਿੱਲੀ ਏਰੀਆ ਕਾਫੀ, ਮਤਲਬ ਹਰਿਆਣਾ, ਪੰਜਾਬ ਸਭ ਏਰੀਆ।
ਮਤਲਬ ਕੋਈ ਵੀ ਅਛੂਤਾ ਨਹੀਂ ਰਿਹਾ।
ਕੋਈ ਵੀ ਅਛੂਤਾ ਨਹੀਂ ਹੈ। ਈਵਨ ਕਿ ਈਸਟ ਦੇ ਏਰੀਆ 'ਚ, ਜੋ ਈਸਟ ਇੰਡੀਆ ਹੈ, ਉੱਥੇ ਵੀ ਇਹ ਕਾਫੀ ਸਮੱਸਿਆ ਹੈ ਅੱਜ ਕੱਲ੍ਹ, ਤੇ ਈਵਨ ਕਿ ਜੰਮੂ ਐਂਡ ਕਸ਼ਮੀਰ 'ਚ ਵੀ ਇਹ ਚੀਜ਼ਾਂ ਪਾਈਆਂ ਜਾਂਦੀਆਂ। ਪਰ ਪੰਜਾਬ ਦਾ ਇੱਕ ਪੋਜ਼ੀਟਿਵ ਪੁਆਇੰਟ ਇਹ ਹੈ ਕਿ ਪੰਜਾਬ ਨੇ ਐਕਸੈਪਟ ਕੀਤਾ ਹੋਇਆ ਹੈ ਇਸ ਪ੍ਰੋਬਲਮ ਨੂੰ ਤੇ ਉਸ ਤੋਂ ਨਿਜਾਤ ਪਾਉਣ ਲਈ ਐਫਰਟਸ ਵੀ ਕਰ ਰਹੇ ਨੇ, ਗੌਰਮੈਂਟ ਵੀ ਐਫਰਟ ਕਰ ਰਹੀ ਹੈ, ਡੀ ਐਡਿਕਸ਼ਨ ਸੈਂਟਰ ਵੀ ਜ਼ਿਆਦਾ ਖੁੱਲ੍ਹ ਰਿਹਾ ਤੇ ਅਵੇਅਰਨੈਸ ਵੀ ਵੱਧ ਰਹੀ ਹੈ। ਟਰੀਟਮੈਂਟ ਲਈ ਬੱਚੇ, ਪੇਰੈਂਟਸ ਬੱਚਿਆਂ ਨੂੰ ਲੈ ਕੇ ਜਲਦੀ ਆ ਰਹੇ ਨੇ, ਜੋ ਕਿ ਬਾਕੀ ਬਾਕੀ ਸ਼ਹਿਰਾਂ 'ਚ ਜਾਂ ਬਾਕੀ ਰੀਜਨਸ ਇੰਡੀਆ ਦੇ ਨਹੀਂ ਹੈ।
ਸਟੇਟਾਂ 'ਚ ਨਹੀਂ।
ਤੇ ਇਹ ਪੋਜ਼ੀਟਿਵ ਪੁਆਇੰਟ ਹੈ ਇੱਕ।
ਧੰਨਵਾਦ ਡਾਕਟਰ ਸਾਹਿਬ ਸਾਡੇ ਨਾਲ ਗੱਲ ਕਰਨੀ। ਤੁਸੀਂ ਹੋਰ ਕੁਝ ਦੱਸਣਾ ਚਾਹੋ ਡਾਕਟਰ ਸਾਹਿਬ?
ਹੋਰ ਕੁਛ ਇਹੀ ਹੈ ਕਿ ਅੱਜ ਕੱਲ੍ਹ ਜੋ ਸਾਈਕੈਟ੍ਰਿਕ ਦਾ ਸਟਿਗਮਾ ਸਮਝਿਆ ਜਾਂਦਾ, ਸਾਈਕੈਟ੍ਰਿਕ ਨੂੰ ਲੈ ਕੇ ਸਟਿਗਮਾ ਸਮਝਿਆ ਜਾਂਦਾ ਹੈ, ਉਸ ਤੋਂ ਥੋੜ੍ਹਾ ਜਿਹਾ ਬਚਣ ਦੀ ਜ਼ਰੂਰਤ ਹੈ। ਅਵੇਅਰਨੈਸ ਹੋਣੀ ਚਾਹੀਦੀ ਹੈ। ਬਾਕੀ ਜੋ ਮੈਡੀਕਲ ਪ੍ਰੋਫੈਸ਼ਨਲ ਹੈ, ਦੂਸਰੇ ਵੀ ਫੀਲਡ ਦੇ ਡਾਕਟਰਸ ਹੈ, ਉਹਨਾਂ ਨੂੰ ਵੀ ਇਸ ਚੀਜ਼ ਨੂੰ ਲੈ ਕੇ ਅਵੇਅਰਨੈਸ ਕ੍ਰੀਏਟ ਕਰਨੀ ਚਾਹੀਦੀ ਹੈ ਕਿ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਜਿੰਨੀ ਇਨੀਸ਼ੀਅਲ ਸਟੇਜ 'ਚ ਅੱਗੇ ਲਿਆਇਆ ਜਾ ਸਕੇ, ਜੋ ਟਰੀਟਮੈਂਟ ਦਾ ਰੋਲ ਹੈ, ਉਹਨਾਂ ਨੂੰ ਜਲਦੀ ਅਵੇਲੇਬਲ ਕਰਾਇਆ ਜਾ ਸਕੇ ਤੇ ਜਿਹਦੇ ਕਰਕੇ ਉਹਨਾਂ ਦੀ ਜੋ ਕੇਪੇਬਲ ਨੇ, ਉਸ ਕਰਕੇ ਕੇਪੇਬਲ ਪੇਸ਼ੈਂਟ ਹੈ, ਉਹ ਆਪਦੀ ਕੈਪੇਬਿਲਿਟੀ ਤੋਂ ਕੰਮ ਕਰਨ। ਤੇ ਨਾਲੇ ਨਾਲੇ ਇਹ ਵੀ ਦੇਖਿਆ ਗਿਆ ਹੈ ਕਿ ਪੇਸ਼ੈਂਟ ਦਵਾਈ ਲੈਣ ਤੋਂ ਹਿਚਕਿਚਾਉਂਦੇ ਨੇ, ਜੋ ਉਹ ਸੋਚਦੇ ਨੇ ਕਿ ਇਹ ਦਵਾਈ ਸਾਰੀ ਉਮਰ ਖਾਣੀ ਪਊਗੀ, ਜੋ ਕਿ ਬਿਲਕੁਲ ਨਹੀਂ ਹੈ। ਇਫੈਕਟਿਵ ਕੰਬੀਨੇਸ਼ਨ ਆਫ ਟਰੀਟਮੈਂਟ ਨਾਲ ਜਾਂ ਮੈਡੀਕਲ ਤੇ ਸਾਈਕੋਥੈਰੇਪੀ ਨਾਲ ਇਹ ਕੁਛ ਮਹੀਨਿਆਂ ਜਾਂ ਕੁਛ ਹਫ਼ਤਿਆਂ ਦੇ ਵਿੱਚ ਵੀ ਇਲਾਜ ਸੰਭਵ ਹੈ। ਬਸ ਇਹੀ ਕਹਿਣਾ ਚਾਹੁੰਦਾ। ਬਾਕੀ ਇਹ ਵੀ ਦੇਖਿਆ ਗਿਆ ਹੈ ਕਿ ਕਈ ਵਾਰ ਪੇਰੈਂਟਸ ਜਾਂ ਰਿਲੇਟਿਵਸ ਜੋ ਸਾਈਕੈਟ੍ਰਿਕ ਪੇਸ਼ੈਂਟ ਹੁੰਦੇ ਆ, ਉਹਨੂੰ ਕਹਿੰਦੇ ਆ ਵੀ ਤੇਰੀ will power ਕਮਜ਼ੋਰ ਆ, ਤਾਂ ਤੈਨੂੰ ਸਾਈਕੈਟ੍ਰਿਕ ਇਲਨੈਸ ਤੂੰ ਮਤਲਬ ਨਹੀਂ ਨਿਕਲ ਪਾ ਰਿਹਾ, ਜੋ ਕਿ ਬਿਲਕੁਲ ਗਲਤ ਹੈ। ਕਿਸੇ ਜਿਵੇਂ ਕੋਈ ਵੀ ਡਾਇਬਟਿਕ ਪੇਸ਼ੈਂਟ ਜਾਂ ਅਸਥਮੈਟਿਕ ਪੇਸ਼ੈਂਟ will power ਨਾਲ ਠੀਕ ਨਹੀਂ ਹੋ ਸਕਦਾ, ਉਵੇਂ ਹੀ ਸਾਈਕੈਟ੍ਰਿਕ ਪੇਸ਼ੈਂਟ ਨੂੰ ਵੀ ਟਰੀਟਮੈਂਟ ਦੀ ਜਾਂ ਥੈਰੇਪੀ ਦੀ ਲੋੜ ਹੁੰਦੀ।
ਧੰਨਵਾਦ ਸਾਡੇ ਨਾਲ ਗੱਲ ਕਰਨ ਲਈ। ਇਹ ਸਨ ਡਾਕਟਰ ਮਨਪ੍ਰੀਤ ਸਿੰਘ। ਇਹਨਾਂ ਨੇ ਦੱਸਿਆ ਕਿ ਛੋਟੀਆਂ-ਛੋਟੀਆਂ ਚੀਜ਼ਾਂ ਦੇ ਵਿੱਚ ਖੁਸ਼ੀ ਤਲਾਸ਼ੋ। ਓਵਰਨਾਈਟ ਕੁਝ ਨਹੀਂ ਮਿਲਣਾ, ਇੱਕ ਪ੍ਰੋਸੈਸ ਹੈ ਲੰਬਾ। ਜੋ ਤੁਹਾਡੇ ਕੋਲ ਹੈਗਾ, ਜੇ ਤੁਸੀਂ ਉਹਦੇ 'ਚ ਹੀ ਖੁਸ਼ ਹੋ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਕਿਸੇ ਦਾ ਵੱਲ ਵੇਖ ਕੇ ਆਪਣੇ ਆਪ ਨੂੰ ਤਣਾਅ 'ਚ ਪਾਣਾ ਜਾਂ ਉਹ ਇੱਛਾਵਾਂ ਕਰਨੀਆਂ ਜੋ ਕਿਸੇ ਕੋਲ ਨੇ, ਰੱਬ ਨੇ ਤੁਹਾਨੂੰ ਵੀ ਹਰ ਚੀਜ਼ ਦਿੱਤੀ ਹੈ। ਮਿਹਨਤ ਕਰੋ ਤੇ ਮਿਹਨਤ ਦਾ ਫਲ ਭਗਵਾਨ ਜ਼ਰੂਰ ਦਿੰਦਾ ਹੈ, ਈਸ਼ਵਰ ਜ਼ਰੂਰ ਦਿੰਦਾ ਹੈ। ਇਹ ਸਾਡਾ ਵਿਸ਼ੇਸ਼ ਪ੍ਰੋਗਰਾਮ ਸੀ ਅੱਜ ਉਹਨਾਂ ਲੋਕਾਂ ਲਈ ਜਿਹੜੇ ਕਿ ਮਾਨਸਿਕ ਰੋਗੀ ਨੇ ਜਾਂ ਫਿਰ ਤਣਾਅ 'ਚ ਰਹਿ ਕੇ ਉਹ ਮਾਨਸਿਕ ਰੋਗੀ ਬਣ ਰਹੇ ਨੇ, ਉਹਨਾਂ ਨੂੰ ਕਿੱਦਾਂ ਬਚਾਇਆ ਜਾ ਸਕੇ, ਇਹ ਤੁਹਾਡੇ ਨਾਲ ਅਸੀਂ ਇਹ ਪ੍ਰੋਗਰਾਮ ਅੱਜ ਸਾਂਝਾ ਕੀਤਾ ਹੈ। ਡਾਕਟਰ ਮਨਪ੍ਰੀਤ ਸਿੰਘ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ। ਜੇ ਤੁਸੀਂ ਨੇਚਰ ਨੂੰ ਇੰਜੋਏ ਕਰੋ, ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਆਪਣੀ ਤੁਸੀਂ ਡਾਈਟ ਠੀਕ ਕਰ ਲਓ, ਥੋੜੀ ਐਕਸਰਸਾਈਜ਼ ਕਰੋ, ਯੋਗਾ ਕਰੋ ਤੇ ਕਈ ਬਿਮਾਰੀਆਂ ਤੋਂ ਤੁਸੀਂ ਬਚ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।